ਨਹੀਂ ਚਲੇਗੀ, ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ। ਕਰਨਲ ਸਾਹਿਬ ਨੂੰ ਇਨਸਾਫ ਦਿਓ।
ਪਟਿਆਲਾ ਦੇ ਵਿੱਚ ਆਰਮੀ ਦੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦੇ ਬੇਟੇ ਦੀ ਮਾਰਕੁੱਟ ਦੇ ਮਾਮਲੇ ਦੇ ਵਿੱਚ ਬੇਸ਼ੱਕ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕਰ ਲਈ ਗਈ ਹੈ, ਪਰ ਜਿਹੜੇ ਸਾਬਕਾ ਸੈਨਿਕ ਨੇ ਜਾਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਜਿਹੜਾ ਰੋਹ ਹੈ, ਗੁੱਸਾ ਹੈ, ਉਹ ਘੱਟ ਨਹੀਂ ਹੋ ਰਿਹਾ। ਅੱਜ ਪਟਿਆਲਾ ਦੇ ਮਿੰਨੀ ਸੈਕਟਰੀਏਟ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਭਾਰੀ ਸੰਖਿਆ ਦੇ ਵਿੱਚ ਜਿਹੜੇ ਸਾਬਕਾ ਸੈਨਿਕ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੁਸੀਂ ਜਿੱਥੇ ਤੱਕ ਦੇਖੋ ਕਿ ਅਜੇ ਸ਼ੁਰੂਆਤ ਹੈ ਤੇ ਅਜੇ ਹੀ ਜਿਹੜੇ ਸੈਨਿਕ ਨੇ ਵੱਖ-ਵੱਖ ਸ਼ਹਿਰਾਂ ਤੋਂ, ਪਿੰਡਾਂ ਤੋਂ ਆਪਣੀ ਜਥੇਬੰਦੀਆਂ ਦੇ ਨਾਲ ਇੱਥੇ ਪਹੁੰਚੇ ਨੇ। ਨਾਲ ਹੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਵੀ ਇੱਥੇ ਆਏ ਨੇ। ਦੂਰ ਤੱਕ ਤੁਸੀਂ ਦੇਖੋ ਕਿ ਅਜੇ ਪਿੱਛੋਂ ਵੀ ਜਿਹੜੇ ਸਾਬਕਾ ਸੈਨਿਕ ਨੇ ਉਹ ਇੱਥੇ ਆ ਰਹੇ ਨੇ। ਸਾਡੇ ਨਾਲ ਜਿਹੜੇ ਆਗੂ ਸਾਹਿਬਾਨ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਕਿਸ ਤਰ੍ਹਾਂ ਉਲੀਕਿਆ ਗਿਆ ਤੇ ਅੱਗੇ ਦੀ ਕੀ ਰਣਨੀਤੀ ਹੈ। ਸਰ, ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਸੂਬਾ ਪ੍ਰਧਾਨ ਪ੍ਰਗਟ ਸਿੰਘ ਢੀਂਡਸਾ ਸੇਵਗੜ੍ਹ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ।
ਢੀਂਡਸਾ ਸਾਹਿਬ, ਅੱਜ ਦਾ ਜਿਹੜਾ ਪ੍ਰੋਟੈਸਟ ਹੈ ਉਹਨੂੰ ਕਿਵੇਂ ਦੇਖਦੇ ਹੋ?
ਇਹ ਸਾਹਿਬ ਸਾਡਾ ਜਿਵੇਂ ਤੇਰਾਂ ਚੌਦਾਂ ਦੀ ਤਰੀਕ ਨੂੰ ਕਰਨਲ ਪੁਸ਼ਪਿੰਦਰ ਸਿੰਘ ਬਾਠ ਨਾਲ ਕੁੱਟਮਾਰ ਕੀਤੀ ਹੈ ਚਾਰ ਇੰਸਪੈਕਟਰਾਂ ਨੇ ਤੇ ਹੋਰ ਉਹਦੇ ਨਾਲ ਸਾਥੀ ਜਿਹੜੇ ਬਾਰਾਂ ਸੀਗੇ, ਤੇ ਉਹਨਾਂ ਦਾ ਇਨਸਾਫ ਲੈਣ ਵਾਸਤੇ, ਕਿਉਂਕਿ ਉਹਨਾਂ ਦੀਆਂ ਵੀਡੀਓ ਤੁਸੀਂ ਪੱਤਰਕਾਰਾਂ ਨੇ, ਜਿਹੜੇ ਸਮਾਜ ਸੇਵੀ ਨੇ, ਉਹਨਾਂ ਨੇ ਪੱਤਰਕਾਰਾਂ ਨੇ ਵਾਇਰਲ ਕੀਤੀਆਂ ਨੇ, ਉਹਦੇ ਵਿੱਚ ਪਤਾ ਲੱਗਦਾ ਕਿ ਮੈਡਮ ਰਾਤ ਨੂੰ ਬਾਰਾਂ ਵਜੇ ਤੱਕ ਥਾਣਿਆਂ ਦੇ ਵਿੱਚ ਘੁੰਮਦੀ ਰਹੀ ਹੈ, ਪਰ ਉਹਨੂੰ ਕੋਈ ਇਨਸਾਫ ਨਹੀਂ ਮਿਲਿਆ। ਤੇ ਇਨਸਾਫ ਨਾ ਮਿਲਣ ਕਰਕੇ ਜਥੇਬੰਦੀ ਨੇ ਪ੍ਰੋਗਰਾਮ ਉਲੀਕਿਆ ਕਿ ਸਾਹਿਬ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਓਨਾ ਚਿਰ ਅਸੀਂ ਟਿਕ ਕੇ ਨਹੀਂ ਬੈਠਾਂਗੇ, ਕਿਉਂਕਿ ਸਾਡਾ ਕਰਨਲ ਸਾਹਿਬ ਦੀ ਗੱਲ ਨਹੀਂ ਹੈਗੀ, ਕਰਨਲ ਸਾਹਿਬ ਦੀ ਗੱਲ ਨਹੀਂ ਹੈਗੀ, ਚਾਹੇ ਆਮ ਇਨਸਾਨ ਵੀ ਹੁੰਦਾ, ਜਿਸ ਤਰ੍ਹਾਂ ਡੰਗਰਾਂ ਵਾਂਗੂ ਇਹਨਾਂ ਨੇ ਇੰਸਪੈਕਟਰਾਂ ਨੇ ਕੁੱਟਿਆ ਬਾਰਾਂ ਬੰਦਿਆਂ ਨੇ ਦਾਰੂ ਪੀ ਕੇ, ਤੇ ਅਸੀਂ ਜੇ ਸਾਡੇ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਇੱਦਾਂ ਕਿਸੇ ਨਾਲ ਵੀ ਹੋਊ ਤਾਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਉਦੋਂ ਵੀ ਖੜੀ ਹੋਊਗੀ ਯੂਨੀਅਨ। ਤੇ ਅੱਜ ਇੱਕ ਵਰਦੀ ਦੀ ਗੱਲ ਹੈ, ਔਨ ਡਿਊਟੀ ਸਾਡੇ ਕਰਨਲ ਸਾਹਿਬ ਨੇ, ਤੇ ਕਰਨਲ ਦੀ ਪਾਵਰ ਐਸਐਸਪੀ ਰੈਂਕ ਤੋਂ ਆਈਜੀ ਰੈਂਕ ਦੇ ਬਰਾਬਰ ਹੁੰਦੀ ਹੈ। ਤੇ ਜੇ ਕਹਿਣ ਵੀ ਇੱਦਾਂ ਗੱਲਬਾਤ ਕਰਕੇ ਸਮਝੌਤਾ ਕਰ ਲਓ, ਢਾਬੇ ਵਾਲੇ ਵੱਲੋਂ ਐਫ ਆਰ ਆਈ ਲਾਂਚ ਕਰਾਈ ਗਈ ਹੈ, ਅਸੀਂ ਉਹਦੇ ਤੇ ਸੈਟੀਸਫਾਈ ਨਹੀਂ ਬਈ, ਅਸੀਂ ਸਾਨੂੰ ਸੰਤੁਸ਼ਟੀ ਨਹੀਂ ਜਦ ਤੱਕ ਸਾਹਿਬ ਵੱਲੋਂ ਐਫ ਆਰ ਆਈ ਲਾਂਚ ਨਹੀਂ ਹੁੰਦੀ, ਬਾਰਾਂ ਬੰਦਿਆਂ ਦੇ ਨਾਮ ਦਰਜ ਨਹੀਂ ਹੁੰਦੇ। ਔਰ ਉਹਨਾਂ
ਢੀਂਡਸਾ ਸਾਹਿਬ, ਜਿਹੜੀ ਐਫ ਆਈ ਆਰ ਦਰਜ ਹੋਈ ਹੈ ਉਹਦੇ ਵਿੱਚ ਪੰਜ ਜਾਂ ਛੇ ਬੰਦੇ ਦੇ ਨਾਮ ਨੇ, ਕੀ ਲੱਗਦਾ ਹੈਗਾ ਉਹ ਵੀ ਸੰਤੁਸ਼ਟ ਨਹੀਂ? ਪੂਰੇ ਜਿਹੜੇ ਬੰਦੇ ਨੇ ਸਾਰਿਆਂ ਦੇ ਨਾਮ ਆਉਣੇ ਚਾਹੀਦੇ ਨੇ?
ਹਾਂਜੀ, ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ, ਪਰਿਵਾਰ ਵੀ ਆ ਰਹੇ ਨੇ ਕਰਨਲ ਸਾਹਿਬ ਦੇ, ਬਾਰਾਂ ਬੰਦਿਆਂ ਦੀ ਡਿਮਾਂਡ ਹੈ ਸਾਡੀ। ਬਾਕੀ ਪਰਿਵਾਰ ਜਿੱਦਾਂ ਜਿੱਦਾਂ ਕਹਿਣਗੇ ਉੱਦਾਂ, ਜਦ ਪਰਿਵਾਰ ਸੰਤੁਸ਼ਟ ਹੋ ਜਾਊਗਾ ਉਦੋਂ ਖਹਿੜਾ ਛੱਡਾਂਗੇ ਅਸੀਂ ਇਹਨਾਂ ਦਾ। ਤੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਲੋਕਾਂ ਦੇ ਹੱਕਾਂ ਵਾਸਤੇ ਲੜਦੀ ਹੈ, ਸਮਾਜ ਸੇਵੀ ਜਥੇਬੰਦੀ ਹੈ, ਤੇ ਫੌਜੀ ਦਾ ਧਰਮ ਤਾਂ ਤੁਹਾਨੂੰ ਪਤਾ ਹੀ ਹੈ, ਉਹ ਆਪਦੇ ਨੰਬਰ ਆਉਣ ਤੱਕ ਲਾਈਨ 'ਚ ਲੱਗਿਆ ਰਹਿੰਦਾ, ਪਰ ਇਹ ਗੁੰਡੇ ਇਹ ਨਹੀਂ ਦੇਖਦੇ ਵੀ ਇਹ ਕੌਣ ਲੋਕ ਨੇ। ਅੱਜ ਜੇ ਬਾਰਡਰਾਂ ਤੇ ਖੜੇ ਨੇ ਸਾਡੇ ਸਾਬਕਾ ਫੌਜੀ ਵੀਰ, ਸਾਡੇ ਜਵਾਨ ਅੱਜ ਬਾਰਡਰਾਂ ਤੇ ਖੜੇ ਨੇ ਤਾਂ ਦੇਸ਼ ਆਰਾਮ ਨਾਲ ਸੌ ਰਿਹਾ, ਪਰ ਇਹਨਾਂ ਨੂੰ ਉਸ ਚੀਜ਼ ਦੀ ਕੋਈ ਕਦਰ ਨਹੀਂ। ਸਾਡੀ ਵਰਦੀ ਦੀ ਇੱਜ਼ਤ ਇਹਨਾਂ ਨੇ ਮਿੱਟੀ 'ਚ ਮਿਲਾਈ ਹੈ, ਉਹਦਾ ਅਸੀਂ ਇਨਸਾਫ ਲੈ ਕੇ ਹਟਾਂਗੇ।
ਢੀਂਡਸਾ ਸਾਹਿਬ, ਜਿਸ ਤਰ੍ਹਾਂ ਦੂਰ ਤੱਕ ਅਸੀਂ ਦੇਖਿਆ ਕਿ ਸਾਬਕਾ ਸੈਨਿਕ ਜਾਂ ਉਹਦੇ ਪਰਿਵਾਰਕ ਮੈਂਬਰ ਆ ਰਹੇ ਨੇ, ਇਹ ਜਿਹੜਾ ਧਰਨਾ ਇੱਥੇ ਪੱਕੇ ਤੌਰ ਤੇ ਲੱਗਿਆ ਰਹੂਗਾ ਜਾਂ ਅੱਜ ਇੱਕ ਵਾਰੀ ਸੰਕੇਤਕ ਧਰਨਾ ਹੈ?
ਦੇਖੋ ਜੀ, ਧਰਨਾ ਪਰਿਵਾਰ ਦੇ ਕਹਿਣ ਤੇ ਲੱਗਿਆ। ਪਰਿਵਾਰ ਨੇ ਕਿਹਾ ਵੀ ਸਾਡੀ ਮਦਦ ਕਰੋ ਸਾਹਿਬ, ਜਿੰਨੇ ਵੀ ਫੌਜੀ ਹੋ ਤੁਸੀਂ ਪੰਜਾਬ ਦੇ ਵਿੱਚ, ਸਾਡੀ ਮਦਦ ਕਰੋ, ਸਾਡੀ ਸੁਣਵਾਈ ਨਹੀਂ ਹੋ ਰਹੀ। ਪਰਿਵਾਰ ਅੱਗੇ ਜੋ ਫੈਸਲਾ ਲੈਂਦਾ ਉਵੇਂ ਹੀ ਚੱਲੂਗਾ। ਉਸ ਉਹਨਾਂ ਦੇ ਜਿਹੜੇ ਫੈਸਲੇ ਤੇ ਫੁੱਲ ਚੜਾਏ ਜਾਣਗੇ ਤੇ ਜਿਵੇਂ ਉਹ ਕਹਿਣਗੇ ਅੱਗੇ ਕਾਰਵਾਈ ਹੋਰ ਕਰਨੀ ਹੋਊ, ਸੰਘਰਸ਼ ਹੋਰ ਤੇਜ਼ ਕਰਨਾ ਹੋਊ ਤਾਂ ਤੇਜ਼ ਕੀਤਾ ਜਾਊਗਾ। ਚੇਅਰਮੈਨ ਸਾਹਿਬ ਨੇ ਚੇਅਰਮੈਨ ਸਾਹਿਬ
ਸਾਡੇ ਨਾਲ ਜਿਹੜੇ ਚੇਅਰਮੈਨ ਨੇ ਸਾਬਕਾ ਸੈਨਿਕ ਐਸੋਸੀਏਸ਼ਨ ਦੇ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਚੇਅਰਮੈਨ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਪ੍ਰੋਟੈਸਟ ਹੈਗਾ?
ਅਗਰ ਤੁਸੀਂ ਇਸੇ ਤਰੀਕੇ ਨਾਲ ਹੀ ਸਾਈਡਾਂ ਤੇ ਖੜੇ ਰਹੋਗੇ ਜਾਂ ਇਦਾਂ ਖੜੇ ਰਹੋਗੇ ਬਹੁਤ ਗਲਤ ਮੈਸੇਜ ਆਊਗਾ।
ਹਰਚੰਦ ਸਿੰਘ ਚੇਅਰਮੈਨ ਸਾਬਕਾ ਸੈਨਿਕ ਕ੍ਰਾਂਤੀਕਾਰੀ ਨੇ ਪੰਜਾਬ, ਜੋ ਸਾਡੇ ਸਰਵਿੰਗ ਕਰਨਲ ਕਰਨਲ ਪੁਸ਼ਪਿੰਦਰ ਸਿੰਘ ਸਾਹਿਬ ਨਾਲ ਤੇਰਾਂ ਚੌਦਾਂ ਦੀ ਰਾਤ ਨੂੰ ਇੱਕ ਪੁਲਿਸ ਵਾਲਿਆਂ ਵੱਲੋਂ ਬੜਾ ਮਿਸਬਿਹੇਵ ਕੀਤਾ ਗਿਆ ਔਰ ਬਰੂਟਲੀ ਅਟੈਕ ਕੀਤਾ ਗਿਆ, ਉਹ ਇੱਕ ਬਹੁਤ ਹੀ ਨਿੰਦਣਯੋਗ ਹੈ।
ਆਪਾਂ ਹੁਣ ਤਾਂ
ਅਸੀਂ ਇੱਕ ਸੈਨਿਕ ਹੋਣ ਦੇ ਨਾਤੇ ਸਾਰੇ ਉਸ ਪਰਿਵਾਰ ਦੇ ਨਾਲ ਖੜੇ ਹਾਂ। ਉਹਨਾਂ ਪਰਿਵਾਰ ਦੇ ਕੋਲ ਜਾ ਕੇ ਅਸੀਂ ਮਿਲ ਕੇ ਵੀ ਆਏ ਹਾਂ। ਜੋ ਸਾਨੂੰ ਪਰਿਵਾਰ ਵੱਲੋਂ ਫੀਡਬੈਕ ਮਿਲੀ ਹੈ, ਉਹਨਾਂ ਦੀ ਜੋ ਮੈਡਮ ਹੈ, ਉਹਨਾਂ ਨੇ ਸਾਨੂੰ ਸਾਰੀ ਜੋ ਐਪੀਸੋਡ ਹੈ ਉਹਦੇ ਬਾਰੇ ਦੱਸਿਆ ਕਿ ਕਰਨਲ ਸਾਹਿਬ ਦੇ ਨਾਲ ਇੱਕ ਬਹੁਤ ਹੀ ਹੀਨਸ ਕ੍ਰਾਈਮ ਕੀਤਾ ਇਹਨਾਂ ਨੇ, ਬਹੁਤ ਬੜਾ ਮਿਸਬਿਹੇਵ ਕੀਤਾ, ਜੋ ਕਿ ਇਹ ਨਹੀਂ ਹੋਣਾ ਚਾਹੀਦਾ ਸੀ।
ਚੇਅਰਮੈਨ ਸਾਹਿਬ, ਅੱਜ ਦਾ ਜਿਹੜਾ ਧਰਨਾ ਉਹਨੂੰ ਕਿਵੇਂ ਦੇਖਦੇ ਹੋ, ਕਿ ਲੰਬਾ ਸਮਾਂ ਚੱਲੂਗਾ ਜਾਂ ਜਿਹੜੀ ਐਫ ਆਈ ਆਰ ਹੈ ਉਹ 'ਚ ਬਾਈ ਨੇਮ ਹੋਰ ਪਰਚੇ ਦੇ ਵਿੱਚ ਦਰਜ ਹੋਣ ਦੀ ਗੱਲ ਆ ਰਹੀ ਹੈ ਕਿ ਨਾਮ ਦਰਜ ਕੀਤੇ ਜਾਣ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪਰਿਵਾਰ ਨੇ ਉਹ ਗੱਲ ਕੀਤੀ।
ਦੇਖੋ ਜੀ, ਜੋ ਪਰਿਵਾਰ ਦੀ ਇੱਕ ਬਾਟਮ ਆਫ ਹਾਰਟ ਆਪਾਂ ਕਹਿ ਲਈਏ, ਅੰਦਰੋਂ ਰੋਸ ਹੈ, ਉਹਨਾਂ ਦਾ ਇਹੀ ਕਹਿਣਾ ਹੈ ਜਿਹੜੇ ਬਾਰਾਂ ਦੇ ਬਾਰਾਂ ਆਦਮੀ ਨੇ ਪੁਲਿਸ ਵਾਲੇ ਨੇ, ਉਹਨਾਂ ਦਾ ਨਾਮ ਐਫ ਆਈ ਆਰ ਦੇ ਅੰਦਰ ਰਜਿਸਟਰਡ ਹੋਣਾ ਚਾਹੀਦਾ, ਉਹਨਾਂ ਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ, ਇੱਕ ਬਰਖਾਸਤ ਕੀਤਾ ਜਾਵੇ ਨੌਕਰੀ ਨੂੰ। ਇਹ ਸਾਡੀ ਵੀ ਹੈ, ਸਾਡੀ ਨਹੀਂ, ਉਹਨਾਂ ਦੀ, ਉਹਨਾਂ ਦੇ ਆਧਾਰ ਤੇ ਅਸੀਂ ਬੋਲ ਰਹੇ ਹਾਂ, ਕਿਉਂਕਿ ਉਹਨਾਂ ਦੇ ਮਨਾਂ ਦੇ ਅੰਦਰ ਬਹੁਤ ਵੱਡਾ ਰੋਸ ਹੈ ਤੇ ਉਹਨਾਂ ਦੇ ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ।
ਬਿਲਕੁਲ, ਚੇਅਰਮੈਨ ਨੇਗੇ ਸਾਬਕਾ ਸੈਨਿਕ ਐਸੋਸੀਏਸ਼ਨ ਪੰਜਾਬ ਦੇ, ਉਹਨਾਂ ਨੇ ਗੱਲ ਕੀਤੀ ਹੈ। ਤੁਹਾਨੂੰ ਇੱਕ ਵਾਰੀ ਫੇਰ ਤਸਵੀਰਾਂ ਦਿਖਾ ਦਈਏ ਕਿ ਦੂਰ ਦਰੇਡੇ ਤੋਂ ਜਿਹੜੇ ਸਾਬਕਾ ਸੈਨਿਕ ਨੇ ਇੱਥੇ ਪਹੁੰਚੇ ਨੇਗੇ। ਇੱਕ ਇਕੱਠ ਹੈ ਜਿਹੜਾ ਉਹ ਵੱਧਦਾ ਜਾ ਰਿਹਾ। ਤੁਸੀਂ ਪਿੱਛੇ ਤੱਕ ਦੇਖੋ ਕਿ ਜਿਹੜੀ ਸਾਰੀ ਸੜਕ ਹੈ ਉਹਦੇ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਇੱਧਰ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਵੀ ਇੱਥੇ ਆਉਣੇ ਸ਼ੁਰੂ ਹੋ ਗਏ ਨੇ ਸਾਬਕਾ ਸੈਨਿਕਾਂ ਦੇ।
ਸੈਨਿਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਸਾਬਕਾ ਸੈਨਿਕਾਂ ਦੇ ਵੱਲੋਂ ਇਹੀ ਗੱਲ ਕਹੀ ਗਈ ਹੈ ਕਿ
ਸਾਬਕਾ ਸੈਨਿਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ,
ਉਹਨਾਂ ਦੀਆਂ ਸਾਰੀਆਂ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ,
ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਬਰਖਾਸਤ ਕਰੋ।
ਜਾਰੀ ਰਹੂਗਾ, ਪਰ ਇਹ ਸਾਰਾ ਫੈਸਲਾ ਉਹਨਾਂ ਦਾ ਪਰਿਵਾਰ ਹੀ ਲਊਗਾ।
ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਬਰਖਾਸਤ ਕਰੋ।
News eighteen Punjab.